ਜਿਸ ਧਨ ਕਉ ਚਾਰ ਕੁੰਠ ਉਠ ਧਾਵੈ। ਧਨ ਵੇਖੋ ਜੀ, ਧੱਦਾ ਨੰਨਾ ਮੁਕਤਾ ਵੈਸੇ ਇਸਤਰੀ ਵਾਸਤੇ ਆਉਂਦਾ, ਔਰਤ ਲਈ ਆਉਂਦਾ, ਪਰ ਇੱਥੇ ਧਨ ਦੇ ਨਾਲ ਕਉ ਆ ਗਿਆ। ਜਿਸ ਧਨ ਕਉ ਸੰਬੰਧਕੀ ਆ ਗਿਆ, ਇਸ ਲਈ ਔਂਕੜ ਹਟ ਗਿਆ, ਧਿਆਨ ਮਾਰੋ। ਔਰ ਜਿਸ ਦੇ ਸੱਸੇ ਨੂੰ ਔਂਕੜ ਹੈ, ਆਪਾਂ ਅਰਥ ਕਰਾਂਗੇ ਜਿਸ ਧਨ ਨੂੰ ਇਕੱਠਿਆਂ ਕਰਨ ਲਈ ਚੌਹਾਂ ਦਿਸ਼ਾਵਾਂ ਵਿੱਚ ਬੰਦਾ ਦੌੜਦਾ ਫਿਰਦਾ ਹੈ ਨਾ, ਸੋ ਧਨ ਹਰ ਸੇਵਾ ਤੇ ਪਾਵੈ। ਜੇ ਬੰਦਗੀ ਸਿਮਰਨ ਸੇਵਾ ਕਰੇ ਬੰਦਾ, ਬੰਦਗੀ ਸਮਝ ਵਿੱਚ ਆ ਜੇ, ਗੁਰਬਾਣੀ ਦੇ ਮਾਰਗ ਤੇ ਚੱਲਣਾ, ਸੱਚ ਦੇ ਮਾਰਗ ਤੇ ਚੱਲਣਾ, ਅਸਲ ਵਿੱਚ ਬੰਦਗੀ ਇਹ ਹੈ। ਚੰਗੇ ਗੁਣਾਂ ਨੂੰ ਆਪਣੇ ਜੀਵਨ ਵਿੱਚੋਂ ਉਜਾਗਰ ਕਰ ਲੈਣਾ, ਅਸਲ ਵਿੱਚ ਬੰਦਗੀ ਇਹ ਹੈ। ਫਿਰ ਜਿਹੜਾ ਉਹ ਧਨ ਹੈ ਨਾ, ਉਹ ਧਨ ਦੀ ਪਰਵਾਹ ਛੱਡ ਦਿਓ, ਇੱਥੇ ਬੈਠਿਆਂ ਹੀ ਉਹ ਧਨ ਮਿਲੇਗਾ। ਜਿਵੇਂ ਪੈਸੇ ਕਮਾਉਣ ਵਿੱਚ ਚੰਗਾ ਲੱਗਦਾ ਸਾਨੂੰ, ਅਸੀਂ ਪੈਸੇ ਕਮਾਉਂਦੇ ਹਾਂ, ਉਹਨੂੰ ਵਰਤਦੇ ਹਾਂ, ਫਿਰ ਇੰਨਾ ਹੀ ਜਿਹੜਾ ਰਸ ਹੈ ਨਾ, ਉਹ ਇੱਥੇ ਬੈਠਿਆਂ ਆਵੇਗਾ ਜੀ। ਪਾਤਸ਼ਾਹ ਕਹਿੰਦੇ ਜਿਸ ਸੁਖ ਕਉ ਨਿਤ ਬਾਂਛੈ ਮੀਤ। ਭਾਈ ਜੇ ਤੁਸੀਂ ਸੋਚਦੇ ਮੈਂ ਮਟੀਰੀਅਲ ਨਾਲ ਸੁਖੀ ਹੋਵਾਂਗਾ, ਸਾਰੀ ਦੁਨੀਆ ਸੋਚਦੀ ਹੈ ਮੈਂ ਮਟੀਰੀਅਲ ਨਾਲ ਸੁਖੀ ਹੋਵਾਂਗਾ, ਵਿਦੇਸ਼ਾਂ ਦੇਸ਼ਾਂ ਵਿੱਚ ਜਾਂਦੇ ਆ ਲੋਕ, ਦਿਨ ਰਾਤ ਮਿਹਨਤ ਕਰਦੇ ਆ, ਪਰ ਫੇਰ ਵੀ ਦੁਖੀ ਹੈ ਸੰਸਾਰ, ਫੇਰ ਵੀ ਦੁਖੀ ਹੈ। ਹੇ ਮਿੱਤਰ, ਜਿਸ ਸੁੱਖ ਨੂੰ ਤੂੰ ਮੰਗਦਾ ਹੈ ਨਾ ਹਰ ਰੋਜ਼, ਪਾਤਸ਼ਾਹ ਕਹਿੰਦੇ ਸੋ ਸੁਖ ਸਾਧੂ ਸੰਗ ਪ੍ਰੀਤ। ਉਹ ਗੁਰੂ ਦੇ ਬਚਨਾਂ ਨਾਲ ਪ੍ਰੀਤ ਕੀਤਿਆਂ ਆਏਗਾ। ਇਹਨਾਂ ਬਚਨਾਂ ਨਾਲ ਪ੍ਰੀਤ ਕੀਤਿਆਂ ਉਹ ਸੁੱਖ ਮਿਲੇਗਾ ਜਿਸ ਸੁੱਖ ਲਈ ਅਸੀਂ ਦੌੜਦੇ ਫਿਰਦੇ ਹਾਂ। ਜਿਸ ਸ਼ੋਭਾ ਕੋ ਕਰੈ ਭਲੀ ਕਰਨੀ, ਜਿਸ ਵਡਿਆਈ ਕਰਕੇ ਜੀਵ ਕੋਈ ਦਾਨ ਕਰਦਾ, ਕੋਈ ਚੰਗੇ ਕੰਮ ਕਰਦਾ, ਬੜੇ ਚੰਗੇ ਚੰਗੇ ਕੰਮ ਕਰਦੀ ਹੈ ਦੁਨੀਆ ਵਡਿਆਈ ਕਰਕੇ, ਇੱਜ਼ਤ ਕਰਕੇ। ਪਾਤਸ਼ਾਹ ਕਹਿੰਦੇ ਆ ਸਾ ਸੋਭਾ ਭਜ ਹਰ ਕੀ ਸ਼ਰਨੀ। ਉਹ ਸੱਚੀ ਸੋਭਾ ਹਰੀ ਦੀ ਸ਼ਰਨ ਵਿੱਚ ਪੈਣ ਕਰਕੇ ਮਿਲੇਗੀ, ਮਨ ਕਰਕੇ ਜੀ। ਠੀਕ ਹੈ, ਬਾਹਰੀ ਉਦਮ ਕੀਤਾ, ਇੱਜ਼ਤ ਮਿਲਦੀ ਹੈ, ਪੈਸੇ ਕਰਕੇ ਲੋਕ ਬੜੀ ਇੱਜ਼ਤ ਕਰਦੇ ਲੋਕਾਂ ਨੇ ਉਹ, ਪਰ ਉਹ ਇੱਜ਼ਤ ਸੱਚੀ ਇੱਜ਼ਤ ਨਹੀਂ ਹੁੰਦੀ। ਉਹਦਿਆਂ ਕਰਕੇ ਲੋਕ ਇੱਜ਼ਤ ਕਰਦੇ ਨੇ, 5 ਸਾਲ ਬਾਅਦ ਇੱਜ਼ਤ ਕਿੱਥੇ ਗੁਆਚ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਪਰ ਜਦੋਂ ਅਸੀਂ ਮਨ ਕਰਕੇ ਸ਼ਰਨ ਵਿੱਚ ਆਵਾਂਗੇ ਭਾਈ, ਸੱਚਮੁੱਚ ਜੈ ਜੈਕਾਰ ਹੁੰਦੀ ਹੈ, ਲੋਕ ਪਰਲੋਕ ਵਿੱਚ ਜੈ ਜੈਕਾਰ ਹੁੰਦੀ ਹੈ। ਫਿਰ ਸਾ ਸੋਭਾ ਭਜ ਹਰ ਕੀ ਸਰਨੀ। ਇਹ ਵੀ ਸੱਚ ਹੈ, ਜਿਸ ਤੇ ਮਾਲਕ ਪ੍ਰਸੰਨ ਹੋ ਜਾਂਦਾ ਨਹੀਂ, ਸੋਭਾ ਹੀ ਸੋਭਾ ਹੈ ਉਹਦੀ ਤੇ, ਸੋਭਾ ਹੀ ਸੋਭਾ ਹੈ। ਆਪਾਂ ਇੱਕ ਮਾਘ ਮਹੀਨੇ ਵਿੱਚ ਬਚਨ ਪੜ੍ਹਦੇ ਹਾਂ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ।
ਲਾਸਟ ਪੰਕਤੀਆਂ ਨੇ, ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ, ਸੱਚੈ ਮਾਰਗ ਚਲਦਿਆਂ ਉਸਤਤ ਕਰੈ ਜਹਾਨ। ਸਾ ਸੋਭਾ ਭਜ ਹਰ ਕੀ ਸਰਨੀ, ਅਨਿਕ ਉਪਾਵੀ ਰੋਗ ਨਾ ਜਾਏ। ਅਨੇਕਾਂ ਯਤਨਾਂ ਨਾਲ ਜਿਹੜਾ ਹੰਕਾਰ ਦਾ ਰੋਗ ਹੈ ਉਹ ਨਹੀਂ ਮਿਟਦਾ ਹੁੰਦਾ ਜੀ। ਜਿੰਨੇ ਮਰਜ਼ੀ ਯਤਨ ਕਰੇ ਬੰਦਾ। ਰੋਗ ਮਿਟੈ ਹਰ ਅਵਖਦ ਲਾਏ, ਹਰੀ ਦਾ ਨਾਮ ਦਾਰੂ ਲਾਈਏ। ਜੋ ਗੁਰੂ ਕਹਿੰਦਾ ਉਹਨੂੰ ਕਮਾ। ਹੁਣ ਹਸਪੀਟਲ 'ਚ ਵੇਖੋ ਤੁਸੀਂ, ਬੈਠਣ ਕਰਕੇ ਇਲਾਜ ਥੋੜਾ ਹੁੰਦਾ। ਆਪਾਂ ਹਸਪੀਟਲ 'ਚ ਜਾਈਏ, ਉੱਥੇ ਬੈਠ ਜਾਈਏ, ਭਾਈ ਦਵਾਈ ਤੇ ਖਾਣੀ ਪੈਣੀ ਹੈ, ਦਵਾਈ ਮੂੰਹ ਵਿੱਚ ਪਾਣੀ ਪੈਣੀ ਹੈ, ਫਿਰ ਰੋਗ ਖਤਮ ਹੁੰਦਾ ਹੈ। ਐਸੇ ਤਰ੍ਹਾਂ ਨਾਮ ਦਾ ਦਾਰੂ ਲਾਈਏ, ਜੋ ਵੀ ਗੁਰੂ ਸਾਹਿਬ ਕਹਿੰਦੇ ਨੇ ਉਹਨੂੰ ਮੰਨੀਏ, ਸੱਤ ਕਰਕੇ ਮੰਨੀਏ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਪ ਨਾਨਕ ਦਰਗਾਹ ਪਰਵਾਨ। ਸਭ ਖਜ਼ਾਨਿਆਂ ਚੋਂ ਸ੍ਰੇਸ਼ਟ ਖਜ਼ਾਨਾ ਨਾਮ ਦਾ, ਗਿਆਨ ਦਾ, ਸੱਚੇ ਪ੍ਰੇਮ ਦਾ ਹੈ ਜੀ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ ਜਪ, ਜਪ ਦੇ ਪੱਪੇ ਨੂੰ ਸਿਹਾਰੀ ਲੱਗੀ। ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹਰੀ ਦੇ ਨਾਮ ਨੂੰ ਜਪਣਾ ਕਰ। ਜਪਣ ਕਰਕੇ ਫਿਰ ਕੀ ਹੋਏਗਾ? ਸਦੀਵੀ ਸੁੱਖ ਆ ਜਾਏਗਾ। ਦਰਗਾਹ ਵਿੱਚ ਉਹ ਜੀਵ ਕਬੂਲ ਹੋ ਜਾਂਦਾ ਹੈ, ਉਹ ਸੇਵਕ ਕਬੂਲ ਹੋ ਜਾਂਦਾ ਹੈ। ਸਾਰੇ ਕਬੂਲ ਹੋ ਜਾਓਗੇ ਭਾਈ, ਜੇ ਸੱਚਮੁੱਚ ਅਸੀਂ ਪਰਮਾਤਮਾ ਦਾ ਨਾਮ ਜਪਣਾ ਕਰੀਏ।